ਹਾਂਜੀ ਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਤ ਆਪਾਂ ਰੁਕੇ ਸੀਗੇ ਜਗਾਧਰੀ ਸ਼ਹਿਰ, ਹਰਿਆਣੇ ਸੂਬੇ ਦਾ ਸ਼ਹਿਰ ਹੈ ਜਗਾਧਰੀ, ਬੜਾ ਮਸ਼ਹੂਰ ਆ ਸ਼ਹਿਰ, ਭਾਂਡਾ ਟਿੰਡੇ ਲਈ ਬਹੁਤ ਮਸ਼ਹੂਰ ਆ ਇਹ ਆਪਣੇ ਜਗਾਧਰੀ। ਤੇ ਹੁਣ ਤਾਂ ਰੋਡ ਬਾਹਰ-ਬਾਹਰ ਦੀ ਕੱਢ ਦਿੱਤੇ, ਪਰ ਜਦੋਂ ਪਹਿਲਾਂ ਪਾਉਂਟਾ ਸਾਹਿਬ ਨੂੰ ਜਾਣਾ ਹੁੰਦਾ ਸੀ ਜਾਂ ਪਟਨਾ ਸਾਹਿਬ ਨੂੰ ਜਾਣਾ ਹੁੰਦਾ ਸੀ ਤਾਂ ਇਹਨਾਂ ਸ਼ਹਿਰਾਂ ਵਿੱਚ ਦੀ ਲੰਘਣਾ ਪੈਂਦਾ ਹੁੰਦਾ ਸੀਗਾ। ਹੁਣ ਤਾਂ ਬਾਈਪਾਸ ਕੱਢ ਦਿੱਤੇ ਆ ਤੇ ਬੰਦਾ ਬਾਹਰ-ਬਾਹਰ ਦੀ ਨਿਕਲ ਜਾਂਦਾ ਆ। ਤੇ ਰਾਤੀ ਆਪਾਂ ਰੁਕੇ ਸੀਗੇ, ਇੱਕ ਗੁਰਸਿੱਖ ਪਰਿਵਾਰ ਆ, ਇਹ ਆਪਣੇ ਰਿਸ਼ਤੇਦਾਰ ਹੀ ਆ, ਆਪਣੇ ਮਾਮੇ ਦਾ ਘਰ ਆ ਤੇ ਮਾਮੇ ਦੇ ਮੁੰਡੇ ਆ, ਤੇ ਇਹਨਾਂ ਕੋਲ ਰਾਤ ਰੁਕੇ ਸੀਗੇ। ਤੇ ਹੁਣ ਇੱਥੋਂ ਚਾਲੇ ਪਾਵਾਂਗੇ ਅੱਜ ਆਪਾਂ ਗੁਰਦੁਆਰਾ ਲਖਨੌਰ ਸਾਹਿਬ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਜਦੋਂ ਪਟਨਾ ਸਾਹਿਬ ਦੀ ਧਰਤ ਤੋਂ ਅਨੰਦਪੁਰ ਸਾਹਿਬ ਦੀ ਧਰਤ ਨੂੰ ਗਏ ਆ ਤਾਂ ਆਪਣੇ ਨਾਨਕਾ ਘਰ ਲਖਨੌਰ ਸਾਹਿਬ ਰੁਕੇ ਸੀਗੇ, ਗੁਰੂ ਜੀ ਨੇ ਪੜਾਅ ਕੀਤਾ ਸੀਗਾ। ਤੇ ਮਾਤਾ ਗੁਜਰ ਕੌਰ ਜੀ ਦਾ ਪੇਕਾ ਘਰ ਦਰਸ਼ਨ ਕਰਾਂਗੇ ਤੇ ਆਪ ਜੀ ਨਾਲ ਵੀ ਸਾਂਝੇ ਕਰਾਂਗੇ। ਹਾਂਜੀ ਸੰਗਤ ਜੀ, ਇਹ ਆ ਭਜੰਗੀ ਆਪਣੇ ਮਾਮੇ ਮੁੰਡੇ ਸ਼ੂਕੇ ਦਾ ਭਜੰਗੀ ਤੇ ਗੁਰਸਿੱਖ ਪਰਿਵਾਰ ਤੇ ਜਕਾਰਾ ਲਾ ਦੇ ਫਿਰ ਕਰੀ ਸ਼ੇਰਾ।
ਖੁਸ਼ੀਆਂ ਰੁਜ਼ਗਾਰ ਹੋ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੋਬਿੰਦ ਸਿੰਘ ਦੇ ਮਨ ਭਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਚਿੱਟਾ ਬਾਜਾ ਵਾਲਿਆ ਸਤਿਗੁਰੂ ਰੱਖ ਲੋ ਬਿਨ ਬਨ ਦਿਲਾਜ ਚ ਦੋ ਦੋ ਸੀ ਦੋ ਸੀ ਸਰਬੱਤ ਖਾਲਸਾ ਅਕਾਲ ਅਕਾਲ, ਸਤਿ ਸ੍ਰੀ ਅਕਾਲ।
ਅਕਾਲ। ਅਕਾਲ। ਸ਼ਾਬਾਸ਼ ਸ਼ੇਰਾ ਜੀ ਦਾ ਬਹਾਦਰ ਹੈ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਤੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਈ ਦਾ ਵੱਡਾ ਭਜੰਗੀ ਆ ਉਹ। ਹੋਰ ਬਾਈ ਠੀਕ ਠਾਕ?
ਵਧੀਆ ਬਾਈ ਵਧੀਆ, ਚੜ੍ਹਦੀ ਕਲਾ, ਸਭ ਵਧੀਆ।
ਕੰਮ ਕਾਰ ਚੜ੍ਹਦੀ ਕਲਾ। ਤੇ ਆਪਣੇ ਬੰਦੇ ਮਾੜੇ ਜਿਹਾ ਕਿਤੇ ਬਾਹਰ ਬੂਰ ਜਾਂਦੇ ਆ, ਬਾਹਰਲੀਆਂ ਕੰਟਰੀਆਂ 'ਚ ਸਾਲ ਕੁ ਲਾਇਆ ਹੁੰਦਾ ਤੇ ਨਾਲੇ ਹੀ ਝੰਡਾ ਲਾ ਦਿੰਦੇ ਆ ਜਿਹੜੀ ਕੰਟਰੀ 'ਚ ਹੁੰਦੇ ਆ, ਕਦੀ ਕੈਨੇਡਾ ਦਾ ਤੇ ਕਦੀ ਇੰਗਲੈਂਡ ਦਾ। ਤੇ ਬਾਈ ਦੀ ਕੋਠੀ ਤੇ ਚਾਰੇ ਪਾਸੇ ਹੀ ਖਾਲਸੇ ਦੇ ਨਿਸ਼ਾਨ ਝੂਲਦੇ ਆ। ਇਹ ਇੱਕ ਫਰੰਟ ਪਾਸਾ ਤੇ ਬਾਕੀ ਇੱਕ ਦਰ ਹੋਰ ਲੱਗਦਾ ਛੋਟਾ, ਉਧਰ ਵੀ ਨਿਸ਼ਾਨ ਸਾਹਿਬ ਝੂਲਦਾ। ਹਰ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਪਾਂ ਹਾਲੇ ਰੋਡ ਤੇ ਚੜੇ ਸੀ ਫੋਰ ਲਾਈਨ ਤੇ, ਅੱਧਾ ਕਿਲੋਮੀਟਰ ਆਏ ਤਾਂ ਬਾਈਆਂ ਨੇ ਰੋਕ ਲਿਆ। ਇਹ ਆ ਗੁਰਦੁਆਰਾ ਗੋਬਿੰਦਪੁਰਾ, ਆਪਣੇ ਜਿਹੜਾ ਰੋਡ ਆ ਇਹ ਜਿਹੜਾ ਅੰਬਾਲੇ ਤੋਂ ਸਹਾਰਨਪੁਰ ਨੂੰ ਜਾਂਦਾ ਆ, ਜਿੱਥੋਂ ਕੱਟ ਮੁੜਦਾ ਆ ਰੋਡ ਆ ਜਗਾਧਰੀ ਵੱਲ ਨੂੰ, ਉੱਥੇ ਬਿਲਕੁਲ ਨਾਲ ਹੀ ਆ ਗੁਰਦੁਆਰਾ ਸਾਹਿਬ ਦੇ ਨਾਲ ਪੰਜਾਬੀ ਢਾਬਾ, ਨੂਰ ਪੰਜਾਬੀ ਵੈਸ਼ਨੋ ਢਾਬਾ। ਤੇ ਬਾਈਆਂ ਨੇ ਰੋਕ ਲਿਆ, ਬਾਈ ਕਹਿੰਦੇ ਚਾਹ ਪੀ ਕੇ ਜਾਇਓ।
ਭਾਈ ਪਹਿਲਾਂ ਤਾਂ ਚਾਹ ਲਈ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਚਾਹ ਲਈ ਧੰਨਵਾਦ ਬਾਈ। ਤੇ ਬਾਈਆਂ ਵੱਲੋਂ ਚਾਹ ਦਾ ਪਿਆਲਾ ਤੇ ਨੂਰ ਪੰਜਾਬੀ ਵੈਸ਼ਨੋ ਢਾਬਾ। ਤੇ ਬਾਈ ਕੀ ਨਾਂ ਆਪਣਾ?
ਗੋਬਿੰਦ ਸਿੰਘ।
ਗੋਬਿੰਦ ਸਿੰਘ ਹੈ। ਤੇ ਗੁਰਦੁਆਰਾ ਵੀ ਭਾਜੀ ਗੋਬਿੰਦਪੁਰਾ ਹੀ ਆ ਹਨਾ।
ਜੀ ਜੀ
ਤੇ ਢਾਬਾ ਭਾਜੀ ਆਪਾਂ ਕਰਦੇ ਨਾ ਇੱਧਰ।
ਜੀ ਜੀ ਜੀ
ਤੇ ਪਿੱਛੋਂ ਕਿੱਥੋਂ ਭਾਜੀ ਆਪਾਂ?
ਭਾਈ, ਜੇ ਐਂਡ ਕੇ ਤੋਂ, ਜੰਮੂ ਕਸ਼ਮੀਰ ਤੋਂ।
ਜੰਮੂ ਕਸ਼ਮੀਰ ਤੋਂ। ਕਿੰਨਾ ਟਾਈਮ ਹੋ ਗਿਆ ਭਾਈ ਢਾਬਾ ਕਰਦੇ ਨੂੰ?
ਭਾਜੀ, ਸਾਲ ਹੋ ਗਿਆ ਜੀ।
ਸਾਲ ਹੋ ਗਿਆ। ਤੇ ਇਹ ਭਾਈ ਠੇਕੇ ਤੇ ਜਾਂ ਕਿੱਦਾਂ?
ਭਾਜੀ, ਠ- ਠੇਕੇ ਤੇ ਚਲੀ ਜਾਂਦਾ ਜੀ।
ਠੇਕੇ ਤੇ ਆ। ਕਿੰਨਾ ਕੁ ਠੇਕਾ ਸਾਲ ਦਾ ਭਾਜੀ?
ਠੇਕਾ ਸਾਲ ਦਾ ਨਹੀਂ ਭਾਜੀ, ਮਹੀਨੇ ਦਾ ਚਲੀ ਜਾਂਦਾ।
ਮਹੀਨੇ ਦਾ ਹੈ? ਅੱਛਾ ਅੱਛਾ, ਐਗਰੀਮੈਂਟ ਪੱਕਾ ਨਹੀਂ ਕੋਈ ਹੈ?
ਹਾਂ, ਰਿਲੇਸ਼ਨ ਚ ਥੋੜਾ ਉਹ ਕੋਈ ਚੱਕਰ ਨਹੀਂ ਹੈਗਾ।
ਅੱਛਾ ਅੱਛਾ ਅੱਛਾ,
ਐਗਰੀਮੈਂਟ ਲਾਈਫ ਟਾਈਮ, ਜਿੰਨਾ ਚਿਰ ਮਰਜ਼ੀ ਕਰੋ, ਕੋਈ ਦਿੱਕਤ ਹਾਂਜੀ ਹਾਂਜੀ
ਠੀਕ ਠੀਕ, ਤੁਹਾਡੇ ਰਿਲੇਸ਼ਨਸ਼ਿਪ 'ਚ ਹੀ ਹੈ ਜਿੱਦਾਂ ਹਨਾ। ਹਾਂ, ਸਹੀ ਹੈ, ਸਹੀ ਹੈ ਭਾਈ। ਠੀਕ, ਕੰਮ ਕਾਰ ਠੀਕ ਠਾਕ ਹੈ ਭਾਜੀ? ਵਧੀਆ।
ਵਧੀਆ, ਕਿਰਪਾ ਗੁਰੂ ਪਾਤਸ਼ਾਹ ਜੀ ਮਹਾਰਾਜ।
ਸਹੀ, ਚਲ ਵਾਹਿਗੁਰੂ ਚੜ੍ਹਦੀ ਕਲਾ ਹੀ ਬਖਸ਼ੇ। ਤੇ ਇੱਦਾਂ ਪੰਜਾਬੀ ਭਰਾ ਮਿਲਦੇ ਰਹਿੰਦੇ ਆ, ਸਫ਼ਰ ਆਪਣਾ ਘੱਟ ਹੁੰਦਾ ਰਹਿੰਦਾ ਆ। ਸ਼ੁਕਰੀਆ ਬਾਈ, ਹੌਸਲਾ ਵੱਧਦਾ ਰਹਿੰਦਾ ਸਾਡਾ ਇੱਦਾਂ। ਧੰਨਵਾਦ।
ਜੇ ਸਮਝ ਲੈ ਵੀ ਇਹਦੇ ਚ ਆਪਾਂ ਨੂੰ ਚੀਜ਼ ਮਿਲ ਗਈ, ਫਿਰ ਤਾਂ ਲੱਭਣਾ ਇੰਨਾ ਸੌਖਾ ਹੈ।
ਹਾਂ
ਜੇ ਜੇ ਸਮਝ ਲੈ ਉਰੇ ਤਾਰ ਆ, ਇੱਥੇ ਜ- ਅ, ਟਾਇਰ ਪਰ ਨਿਸ਼ਾਨੀ ਲਾ ਲਾ, ਬਾ ਟਿਊਬ ਰੱਖ ਲਾ ਉਰੇ ਟੂਟੀ ਦੇ ਸਾਹਮਣੇ ਕਰਕੇ।
ਹਾਂ ਹਾਂ, ਮੈਂ ਵੀ ਇਦਾਂ ਹੀ ਸੋਚਦਾ ਸੀ, ਮੈਂ ਕਿਹਾ ਪੈਂਚਰ ਲਾ ਕੇ ਨਾ ਟੂਬ ਰੱਖ ਕੇ ਦੇਖ ਲਵੇ ਤਾਰ ਕਿੱਥੇ ਗਿਆ।
ਬਿਲਕੁਲ ਬਿਲਕੁਲ।
ਹਾਂ, ਲਓ ਜੀ, ਆਪਣਾ ਬੜਵਾਲੀ ਵਾਲਾ ਬਾਈ ਨਿੱਕਾ ਰਾਮਦਾਸ ਨੂੰ ਮਾਰ ਪਾਉਂਦਾ ਹੋਇਆ, ਜੀਤ ਪੈਂਚਰਾਂ ਵਾਲੇ ਨੂੰ ਮਾਰ ਪਾਉਂਦਾ ਹੋਇਆ, ਪੱਕਾ ਪੈਂਚਰ ਠੋਕਦਾ ਹੋਇਆ, ਬਿਨਾਂ ਪਾਣੀ ਤੋਂ ਪੈਂਚਰ ਲੱਭ ਲੈਂਦਾ ਆ, ਬਿਨਾਂ ਪੰਪ ਤੋਂ ਹਵਾ ਭਰ ਦਿੰਦਾ, ਪਰ ਇਸ ਵਾਰ ਪੰਪ ਨਾ ਭਰ ਰਿਹਾ ਆ। ਤੇ ਐ ਜੱਕ ਤਾਂ ਤੁਰੇ ਲੇਟ ਆ। ਤੇ ਹਾਲੇ ਆਪਾਂ ਅੰਬਾਲਾ ਪੰਜਾਹ ਕਿਲੋਮੀਟਰ ਪਿਆ ਆ, ਦਸ ਬਾਰਾਂ ਕਿਲੋਮੀਟਰ ਹੀ ਆਏ ਆ ਤੇ ਸਮਾਂ ਇੱਕ ਦਾ ਹੋ ਗਿਆ ਆ। ਬਾਕੀ ਦੇਖੋ ਅੱਜ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਮਹਾਰਾਜ ਕਿੱਥੇ ਰੱਖਦੇ ਆ। ਤੇ ਦਰਸ਼ਨ ਆਪਾਂ ਇਤਿਹਾਸਕ ਗੁਰੂ ਘਰਾਂ ਦੇ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਆਪ ਵੀ ਹਾਜ਼ਰੀ ਲਵਾਵਾਂਗੇ। ਇਹ ਗੱਲ ਦਾ ਬੇਫਿਕਰ ਰਿਹੋ ਵੀ ਰਾਹ 'ਚ ਤੁਰੇ ਫਿਰਦੇ ਆ, ਆਪਾਂ ਤੁਹਾਨੂੰ ਨਾਨਕਾ ਘਰ ਦੇ ਦਰਸ਼ਨ ਕਰਾਉਣੇ ਕਰਾਉਣੇ ਆ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ। ਹੱਥ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ। ਆਪਾਂ ਪੁਲੇ ਪੁਲੇ ਆਉਂਦੇ ਸੀ ਤੇ ਪੁਲ ਆਪਾਂ ਹੁਣ ਛੱਡ ਦਿੱਤਾ ਆ, ਕਿਉਂਕਿ ਇਹ ਨਿਕਲ ਜਾਂਦਾ ਅੰਬਾਲੇ ਦੇ ਬਾਹਰ-ਬਾਹਰ ਆਪਣੇ ਚੰਡੀਗੜ੍ਹ ਪੰਚਕੂਲਾ ਨੂੰ। ਤੇ ਆਪਾਂ ਇਧਰੋਂ ਥੱਲੇ ਉਤਰ ਆਏ ਆ ਤੇ ਆਪਾਂ ਜਾਣਾ ਆ ਹੁਣ ਇੱਧਰ ਆ ਨਾਲ ਨਾਲ ਦੀ ਸਿੰਗਰ ਰੋਡ, ਜਾ ਵੜਨਾ ਆਪਾਂ ਅੰਬਾਲਾ ਸ਼ਹਿਰ। ਤੇ ਘੋੜਾ ਤੂਫਾਨ ਤੇ ਬਾਈ ਵਾਲਾ ਘੋੜਾ ਇੱਧਰ, ਤੇ ਇੱਧਰ ਆ ਜੀ ਕਾਰ ਸੇਵਾ ਵਾਲਿਆਂ ਦਾ ਆਪਣੇ ਲੰਗਰ, ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ, ਪਿੰਡ ਹਮੀਦਪੁਰ ਕਾਲਪੀ ਅੰਬਾਲਾ, ਜਗਾਧਰੀ ਰੋਡ। ਤੇ ਇਹ ਆਪਣੇ ਚੌਵੀ ਘੰਟੇ ਤੇ ਤਿੰਨ ਸੌ ਪੈਂਹਠ ਦਿਨ ਬਾਰਾਂ ਮਹੀਨੇ ਲੰਗਰ ਚੱਲਦਾ ਹੈ ਜੀ ਇਸ ਸਥਾਨ ਤੇ। ਕੋਈ ਵੀ ਸਾਈਕਲਿਸਟ ਭਰਾ ਜਾਂ ਕੋਈ ਬਾਈਕਰ ਇੱਧਰ ਨੂੰ ਲੰਘਦਾ ਆ ਤਾਂ ਪ੍ਰਸ਼ਾਦਾ ਪਾਣੀ ਛਕ ਕੇ ਜਾ ਸਕਦਾ ਆ।
ਚੜ੍ਹਦੀ ਕਲਾ ਵਾਲੇ ਸਿੰਘ ਆ ਇੱਥੇ ਜਿਹੜੇ ਲੰਗਰ ਛਕਾਉਂਦੇ ਆ। ਲੰਗਰ ਚੜ੍ਹਦੀ ਕਲਾ ਵਾਲੇ ਸਿੰਘ ਹੀ ਲਾਉਂਦੇ ਹੁੰਦੇ ਆ। ਰੁੜਕੀ ਵਾਲਿਆ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਅੰਬਾਲਾ ਸ਼ਹਿਰ ਤੋਂ ਬਾਹਰ ਆਪਾਂ ਦਿੱਲੀ ਰੋਡ ਤੇ ਬੈਠੇ ਆ। ਗਗਨਦੀਪ ਬਾਈ ਬਹਿ ਗਿਆ ਲੱਤ ਤੇ ਲੱਤ ਰੱਖ ਕੇ। ਅਕਾਲ। ਤੇ ਆਹ ਗਜਰੇਲਾ ਆਪਣੀ ਭੈਣ ਨੇ ਬੰਨ ਦਿੱਤਾ ਹੈਗਾ ਜਮਨਾ ਨਗਰ ਡੱਬੇ 'ਚ, ਹੁਣ ਚਾਹ ਨਾਲ ਛਕਿਆ ਜਾਊਗਾ। ਤੇ ਇੱਥੇ ਰੁਕਣ ਦਾ ਕਾਰਨ ਮਿਲਾਉਂਦੇ ਆ ਤੁਹਾਨੂੰ ਬਾਈ ਨਾਲ, ਆਪਣਾ ਘਮੱਕੜ ਸਾਥੀ ਆ ਬਾਈ। ਬਾਈ ਘਮੱਕੜ ਵੀ ਆ ਤੇ ਬਾਈ ਦਾ ਪੇਜ ਵੀ ਇੰਸਟਾ ਤੇ ਘਮੱਕੜ ਬਾਈ ਦੇ ਨਾਂ ਤੇ ਹੀ ਆ। ਮਿਲਾਉਂਦੇ ਤੁਹਾਨੂੰ ਮਾੜੇ ਜਿਹਾ ਚਾਹ ਚੂਹ ਆ ਲੈਣ ਦੋ, ਤਲਾਈ ਗਿਆ ਬਾਈ ਨਾਲ ਮਿਲਾਈ ਦਿੰਨੇ ਇੱਕ ਹੁਣੇ ਵੀਡੀਓ ਬਣਾ ਲੈਂਦੇ ਆ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂ, ਇਹ ਆਪਣਾ ਘਮੱਕੜ ਬਾਈ ਦੇ ਨਾਂ ਤੋਂ ਹੀ ਪੇਜ ਆ ਬਾਈ ਦਾ ਇੰਸਟਾ ਤੇ। ਬਾਈ ਨਾਂ ਕੀ ਓਦਾਂ ਆਪਣਾ ਯਾਰ, ਮੈਨੂੰ ਤਾਂ ਪਤਾ ਹੀ ਨਹੀਂ।
ਵੈਸੇ ਆਪਣਾ ਨਾਮ ਹੈਗਾ ਜੀ ਮਲੂਕ ਸਿੰਘ, ਪਰ ਆਪਣੇ ਪੇਜ ਚੱਲਦੇ ਨੇ ਘੁਮੱਕੜ ਬਾਈ ਦੇ ਨਾਮ ਤੋਂ।
ਘਮੱਕੜ ਬਾਈ ਦੇ ਨਾਂ ਤੇ ਨਾ।
ਹਾਂਜੀ।
ਪਿੰਡ ਕਿਹੜਾ?
ਪਿੰਡ ਇੱਥੋਂ ਹੈਗਾ ਦਸ ਬਾਰਾਂ ਪੰਦਰਾਂ ਕੁ ਕਿਲੋਮੀਟਰ ਦੂਰ ਹੋਏਗਾ, ਸ਼ਾਹਬਾਦ ਦੇ ਲਾਗੇ ਆ, ਨਗਲਾ ਪਿੰਡ।
ਸ਼ਾਹਬਾਦ ਦੇ ਲਾਗੇ ਛਾਗੇ। ਕਿਹੜਾ ਪਿੰਡ ਆ? ਨਗਲਾ ਨਾ।
ਹਾਂਜੀ।
ਸਹੀ ਸਹੀ ਸਹੀ। ਇਹ ਬਾਈ ਘਮੱਕੜ ਸਾਥੀ ਆ, ਯਾਨੀ ਕਿ ਬਾਈ ਆਪਾਂ ਟਾਇਰਾਂ ਦੇ ਨਾਲ ਰੋਡਾਂ ਤੇ ਮਿਣਦੇ ਆ ਤੇ ਬਾਈ ਪਹਾੜਾਂ ਨੂੰ ਪੈਰਾਂ ਨਾਲ ਮਿਣਦਾ। ਤੇ ਹੁਣੇ ਹੁਣੇ ਬਾਈ ਟਰੈਕ ਕਰਕੇ ਆਇਆ। ਬਾਈ ਕਿਹੜਾ ਟਰੈਕ ਕਰਕੇ ਆਇਆ?
ਬਾਈ ਚੰਦਰਖਾਨੀ ਪਾਸ ਕਰਕੇ ਆਏ ਆ ਕੱਲ ਪਰਸੋਂ।
ਚੰਦਰਖਾਨੀ ਹੈ।
ਹਾਂਜੀ।
ਕਿੰਨੇ ਦਿਨ ਲੱਗ ਗਏ
ਬਸ ਤਿੰਨ ਚਾਰ ਦਿਨ ਲੱਗੇ ਨੇ।
ਅਪ ਡਾਊਨ ਨੂੰ?
ਹਾਂ, ਦੋ ਦਿਨ ਅਪ ਡਾਊਨ।
ਦੋ ਦਿਨ ਦਾ ਟਰੈਕ, ਦੋ ਦਿਨ ਅਪ ਡਾਊਨ ਨੂੰ ਹੈ ਨਾ। ਸਹੀ ਆ। ਤੇ ਬਾਈ ਏਦਾਂ ਆ ਸ਼ਕਤੀਮਾਨ ਵਾਂਗੂ ਆ, ਪਤਾ ਨਹੀਂ ਹੁੰਦਾ ਕਦੋਂ ਪਹਾੜਾਂ 'ਚ ਕਿਤੇ। ਪੇਜ ਬਾਈ ਦਾ ਖੋਲ ਕੇ ਦੇਖਿਓ ਇੰਸਟਾ ਵਾਲਾ, ਪਤਾ ਨਹੀਂ ਕਦੋਂ ਪਹਾੜਾਂ 'ਚ ਤੇ ਕਦੋਂ ਪਿੰਡ ਆ, ਤੇ ਫਾਰਮ 'ਚ ਰਹਿੰਦਾ ਬਾਈ। ਆ ਸ਼ੂ ਦੇਖ ਲਓ, ਅੱਜ ਵੀ ਯਾਨੀ ਕਿ ਆ ਟਰੈਕ ਵਾਲੇ ਪਾ ਕੇ ਆਇਆ।
ਟਰੈਕਿੰਗ ਵਾਲੇ।
ਕਹਿੰਦਾ ਪਤਾ ਨਹੀਂ ਕਦੋਂ ਸ਼ਕਤੀਮਾਨ ਵਾਂਗੂ ਉਂਗਲੀ ਘੁਮਾ ਕੇ ਖਰੇ ਇੱਥੋਂ ਹੀ ਕਹਿੰਦਾ ਗੱਲ ਬਣ ਜਾਣੀ, ਆਪਾਂ ਨਿਕਲ ਜਾਣਾ।
ਸਹੀ ਗੱਲ ਆ, ਸਹੀ ਗੱਲ ਆ,
ਤੇ ਤਿਆਰੀ 'ਚ ਰਹਿੰਦਾ ਆ ਬਾਈ।
ਬਿਲਕੁਲ।
ਹਾਂ, ਤੇ ਅੱਜ ਤਾਂ ਭੁਲੇਖਾ ਪੈਂਦਾ ਬਾਈ, ਮਾੜੇ ਸੈਕਿੰਡ ਹੈਂਡ ਜਾਂ ਮੁਲਾਜ਼ਮ ਜਿਹਾ ਲੱਗਦਾ ਅੱਜ। ਚੱਲ ਠੀਕ ਆ ਬਾਈ, ਬਹੁਤ ਵਧੀਆ ਲੱਗਾ ਮਿਲ ਕੇ, ਮੇਲੇ ਗੇਲੇ ਹੋ ਗਿਆ ਬਾਈ ਨਾਲ।
ਠੀਕ ਆ, ਠੀਕ ਆ ਵੀਰੇ, ਓਕੇ।
ਬਾਈ ਵੀ ਆਪਣੇ ਇਹ ਘਮੱਕੜ ਬਾਈ ਵੱਲੋਂ ਸ਼ਾਹਬਾਦ ਵਾਲੇ ਜਿਹੜੇ ਆਪਣੇ ਮਲੂਕ ਸਿੰਘ ਜੀ ਆ, ਇਹਨਾਂ ਵੱਲੋਂ ਆਪਾਂ ਨੂੰ ਆ ਸਪਾਂਸਰ ਕੀਤੀਆਂ ਗਈਆਂ ਟੀ-ਸ਼ਰਟਾਂ। ਯਾਤਰਾ ਗੁਰੂ ਗੋਬਿੰਦ ਸਿੰਘ ਮਾਰਗ ਜ਼ੀਰੋ ਤੋਂ ਤੇਰਾਂ ਹਜ਼ਾਰ ਕਿਲੋਮੀਟਰ ਸ਼ਸਤਰਨ ਕੇ ਅਧੀਨ ਹੈ ਰਾਜ। ਤੇ ਬਾਈ ਵੱਲੋਂ ਆਪਾਂ ਨੂੰ ਸਪਾਂਸਰ ਕੀਤੀਆਂ ਗਈਆਂ ਤੇ ਧੰਨਵਾਦ, ਸ਼ੁਕਰੀਆ ਬਾਈ ਬਹੁਤ ਬਹੁਤ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ।
ਨਹੀਂ ਨਹੀਂ ਵਧੀਆ ਕਹਿ ਇੱਕ ਵਾਰੀ ਭਾਜੀ ਤੋਂ ਸ਼ੁਕਰੀਆ, ਹਾਂ ਬਣਦਾ ਭਾਜੀ, ਏਦਾਂ ਕਿਹਾ ਕਰੋ ਯਾਰ।
ਸ਼ੁਕਰੀਆ। ਉਹੀ ਗੱਲ ਕਰਾਣੀ, ਕਹਿੰਦਾ ਸ਼ੁਕਰੀਆ ਬਣਦਾ ਹੈ।
ਹਾਂ ਹਾਂਜੀ, ਆਪਾਂ ਆਪਣੇ ਬਾਈ ਮਲੂਕ ਸਿੰਘ ਨੂੰ ਮੇਲੇ ਗੇਲੇ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ
ਹੁਣ ਕਿੱਧਰੋਂ ਆ ਰਹੇ ਨੇ ਯਾਤਰਾ ਤੇ?
ਜੀ ਆਪਣੀ ਯਾਤਰਾ ਚੱਲ ਰਹੀ ਆ ਗੁਰੂ ਗੋਬਿੰਦ ਸਿੰਘ ਜੀ ਮਾਰਗ।
ਨਹੀਂ, ਕਿੱਥੋਂ ਕਿੱਥੋਂ ਜਾ ਰਹੇ ਨੇ, ਕਿੱਧਰੋਂ ਆਵਾਂਗੇ?
ਗੁਰੂ ਗੋਬਿੰਦ ਸਿੰਘ ਜੀ ਮਾਰਗ ਜੀ ਪਟਨਾ ਸਾਹਿਬ ਤੋਂ ਆਪਾਂ ਸਟਾਰਟ ਕੀਤੀ ਆ।
ਅੱਛਾ
ਗੁਰੂ ਸਾਹਿਬ ਜੀ ਸੱਤ ਸਾਲ ਉੱਥੇ ਬਿਤਾਉਣ ਤੋਂ ਬਾਅਦ ਆਪਣੇ ਬਤਾਲੀ ਸਾਲ ਦੀ ਉਮਰ ਦੇ ਵਿੱਚ ਭਾਰਤ ਦੇ ਵਿੱਚ ਜਿਹੜੇ ਜਿਹੜੇ ਸਥਾਨਾਂ ਦੇ ਉਹਨੇ ਚਰਨ ਛੋਹ ਪ੍ਰਾਪਤ ਸਥਾਨ ਨੇ, ਉਹ ਸਾਰੇ ਦਰਸ਼ਨ ਕਰਦੇ ਹੋਏ ਸੱਚਖੰਡ ਹਜੂਰ ਸਾਹਿਬ ਪਹੁੰਚਾਂਗੇ।
ਅੱਛਾ। ਜਿੱਥੇ ਜਿੱਥੇ ਗਏ ਨੇ ਉੱਥੇ ਜਾਵਾਂਗੇ ਤੁਸੀਂ। ਵਾਹ ਜੀ, ਭਾਗਾਂ ਵਾਲੇ ਨੇ ਗੁਰੂ ਪਿਆਰਿਓ।
ਨਹੀਂ ਨਹੀਂ, ਸ਼ੁਕਰੀਆ ਜੀ, ਸ਼ੁਕਰੀਆ।
ਇਹ ਅੰਬਾਲੇ ਆਏ ਨੇ ਹੁਣ।
ਹਾਂਜੀ ਹਾਂਜੀ ਹਾਂਜੀ।
ਹੁਣ ਮਰਦੋ ਸਾਹਿਬ ਜਾਵਾਂਗੇ, ਲਖਨੌਰ ਸਾਹਿਬ, ਫਿਰ ਜੈਨ ਸਾਹਿਬ, ਠੀਕ।
ਮਰਦੋ ਸਾਹਿਬ ਜਾਵਾਂਗੇ ਜੀ, ਫੇਰ ਆਪਣੇ ਲਖਨੌਰ ਸਾਹਿਬ, ਫੇਰ ਗੇਂਸਰ, ਤੇ ਫੇਰ ਆਪਣੇ ਘੁੰਮ ਕੇ ਆਵਾਂਗੇ ਆਪਣੇ ਫੇਰ ਅੰਬਾਲਾ ਸ਼ਹਿਰ ਸਿਟੀ, ਜਿਹੜਾ ਮੰਜੀ ਸਾਹਿਬ ਗੁਰਦੁਆਰਾ, ਉੱਥੇ ਗੁਰੂ ਜੀ ਆਪਣੇ ਸ਼ਿਕਾਰ ਖੇਡਣ ਆਉਂਦੇ ਹੁੰਦੇ ਸੀਗੇ।
ਮੰਜੀ ਸਾਹਿਬ ਰਾਤ। ਹਾਂ ਹਾਂ, ਇੱਥੇ ਫਿਰ ਵਿਸ਼ਰਾਮ ਰਾਤ ਦਾ ਇੱਥੇ ਹੈ।
ਨਹੀਂ ਨਹੀਂ, ਵਿਸ਼ਰਾਮ ਦੇਖਦੇ ਹਾਂ, ਅੱਜ ਇਰਾਦਾ ਆ ਵੀ ਕੱਲ੍ਹ ਦਾ ਮੀਂਹ ਦੱਸਿਆ ਤੇ ਵੀ ਬੜਵਾਲੀ ਪਹੁੰਚੀ ਆ। ਬਾਈ ਜਿਹੜਾ ਮੂਹਰੇ ਲੰਘਿਆ, ਉਹਨਾਂ ਦਾ ਪਿੰਡ ਬੜਵਾਲੀ ਆ, ਮੋਰਿੰਡੇ ਲਾਗੇ, ਮੋਰਿੰਡੇ ਲਾਗੇ।
ਹਾਂ ਹਾਂ ਹਾਂ। ਅੱਛਾ, ਬੜਵਾਲੀ ਕਿੱਥੇ ਲੱਗੇ? ਮੋਰਿੰਡੇ ਨੇੜੇ, ਠੀਕ ਹੈ।
ਹਾਂਜੀ, ਤੇ ਬੜਵਾਲੀ ਪਹੁੰਚ ਜਾਈਏ, ਫੇਰ ਉੱਥੋਂ ਫੇਰ ਦੋ ਦਿਨ ਰੈਸਟ ਕਰਕੇ ਲੀੜਾ ਲੱਥਾ ਧੋਣ ਵਾਲਾ ਆ, ਅਗਲੀ ਯਾਤਰਾ ਫੇਰ ਸ਼ੁਰੂ ਕਰਾਂਗੇ।
ਅੱਛਾ ਜੀ। ਬਾਬਾ ਜੀ ਰਹਿਣ ਵਾਲੇ ਕਿੱਥੇ ਦੇ ਨੇ ਵੈਸੇ?
ਮੇਰਾ ਜੀ ਜਲੰਧਰ ਜ਼ਿਲ੍ਹਾ, ਪਿੰਡ ਰੁੜਕੀ।
ਵਾਹ ਜੀ ਵਾਹ ਜੀ, ਬੜੇ ਭਾਗਾਂ ਵਾਲੇ ਦਰਸ਼ਨ ਹੋਏ ਨੇ ਤੁਹਾਡੇ ਮਹਾਰਾਜ।
ਹਾਂ, ਨਹੀਂ ਨਹੀਂ, ਸ਼ੁਕਰੀਆ ਜੀ, ਦਰਸ਼ਨ ਤੁਹਾਡੇ ਹੋ ਗਏ ਜੀ, ਭਾਗਾਂ ਵਾਲੇ ਅਸੀਂ।
ਅੱਛਾ ਬਾਬਾ ਜੀ, ਕੈਮਰੇ ਲੱਗੇ ਹੋਏ ਨੇ ਵੈਸੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮਰਦੋ ਸਾਹਿਬ, ਪਾਤਸ਼ਾਹੀ ਨੌਵੀਂ, ਪਾਤਸ਼ਾਹੀ ਦਸਵੀਂ। ਲਓ ਜੀ, ਅਕਾਲ ਪੁਰਖ ਸੱਚੇ ਮਾਸ਼ਾ ਮਹਾਰਾਜ ਜੀਆਂ ਦੀ ਓਟ ਆਸਰੇ ਪਹੁੰਚ ਗਏ ਆਪਾਂ ਜੀ ਗੁਰਦੁਆਰਾ ਮਰਦੋ ਸਾਹਿਬ। ਸੰਗਤ ਜੀ, ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆਂ ਤੇ ਨਾਲੇ ਕਰਦੇ ਆਂ ਦਰਸ਼ਨ, ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਥਾਨ ਵੀ ਸੰਗਤ ਜੀ ਹਰਿਆਣੇ ਦੇ ਵਿੱਚ ਅੰਬਾਲੇ ਸ਼ਹਿਰ ਦੇ ਲਾਗੇ ਪੈਂਦਾ ਆ। ਆਪਣੇ ਗੁਰੂ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਆ, ਪਾਤਸ਼ਾਹੀ ਨੌਵੀਂ, ਪਾਤਸ਼ਾਹੀ ਦਸਵੀਂ। ਤੇ ਆਜੋ ਕਰਦੇ ਆਂ ਜੀ ਦਰਸ਼ਨ, ਤੇ ਫਿਰ ਦਰਸ਼ਨ ਕਰਕੇ ਅਗਲੇ ਸਥਾਨ ਤੇ ਕਿੱਥੇ ਪਹੁੰਚਣਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਮਰਦੋ ਸਾਹਿਬ ਸੰਗਤ ਜੀ ਪਵਿੱਤਰ ਸਥਾਨ ਹੈ ਜੀ। ਕਰੋ ਜੀ ਦਰਸ਼ਨ। ਬਾਹਰੋਂ ਪਹਿਲਾਂ ਆਪਣੇ ਬਿਲਡਿੰਗ ਤੇ ਫਿਰ ਦਰਬਾਰ ਦੇ ਕਰਾਉਂਦੇ ਆ ਤੇ ਤੁਹਾਡੇ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਆ ਪਹਿਲਾਂ ਸੰਗਤ ਜੀ। ਸੰਗਤ ਜੀ, ਜਦੋਂ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਆਪਣੇ ਨਾਨਕਾ ਘਰ ਸ਼੍ਰੀ ਲਖਨੌਰ ਲਖਨੌਰ ਸਾਹਿਬ ਠਹਿਰੇ ਹੋਏ ਸਨ, ਤਾਂ ਸੰਗਤ ਜੀ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਆਪਣੇ ਹਾਣੀ ਬੱਚਿਆਂ ਨਾਲ ਇਸ ਸਥਾਨ 'ਤੇ ਖੁੱਦੋ ਖੁੰਡੀ, ਜਿਹਨੂੰ ਕਿ ਅੱਜ ਕੱਲ੍ਹ ਹਾਕੀ ਕਿਹਾ ਜਾਂਦਾ ਆ, ਖੇਡਣ ਆਉਂਦੇ ਸਨ। ਸੰਗਤ ਜੀ, ਦੂਜਾ ਪਾਲਾ ਭਾਣੋ ਖੇੜੀ ਬਣਾਇਆ ਹੋਇਆ ਸੀ, ਜਿੱਥੇ ਹੁਣ ਗੁਰਦੁਆਰਾ ਗੇਂਦਸਰ ਸੁਸ਼ੋਭਿਤ ਹੈ। ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਸਾਹਿਬ ਨੇ ਇੱਥੋਂ ਗੇਂਦ ਮਾਰੀ ਸੀਗੀ ਅਤੇ ਉਹ ਦੂਸਰੇ ਪਾਲੇ ਵਿੱਚ ਜਾ ਕੇ ਡਿੱਗੀ ਸੀਗੀ, ਅਤੇ ਇੱਥੇ ਆਪਣੇ ਹਾਣੀ ਬੱਚਿਆਂ ਦੇ ਨਾਲ ਪਾਤਸ਼ਾਹ ਜੀ ਖੁੱਦੋ ਖੁੰਡੀ ਖੇਡਣ ਆਇਆ ਕਰਦੇ ਸਨ। ਸੰਗਤ ਜੀ, ਪਵਿੱਤਰ ਅਸਥਾਨ ਹੈ, ਚਰਨ ਛੋਹ ਪ੍ਰਾਪਤ ਸਥਾਨ ਹੈ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ।
ਸੰਗਤ ਜੀ, ਇਹ ਸੀ ਇਤਿਹਾਸ ਬਾਰੇ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜੀ। ਜੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਮਰਦੋ ਸਾਹਿਬ, ਪਾਤਸ਼ਾਹੀ ਨੌਵੀਂ, ਪਾਤਸ਼ਾਹੀ ਦਸਵੀਂ, ਚਰਨ ਛੋਹ ਪ੍ਰਾਪਤ ਸਥਾਨ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ ਜੀ। ਸੰਗਤ ਜੀ, ਜਦੋਂ ਆਪਾਂ ਗੁਰੂ ਘਰ ਦੀ ਪਰਿਕਰਮਾ ਕਰਦੇ ਹਾਂ ਜੀ, ਤਾਂ ਭੋਰਾ ਸਾਹਿਬ ਸਿੰਘ ਸ਼ਹੀਦਾਂ ਦਾ ਜੀ, ਆਜੋ ਕਰਦੇ ਹਾਂ ਦਰਸ਼ਨ। ਤੇ ਇੱਕ ਭੋਰਾ ਸਾਹਿਬ ਹੈ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਵਾਹਿਗੁਰੂ ਜੀ।
ਨਾਨਕ ਦਰਗਾਹ ਪਰਵਾਨਿਆ। ਗਉੜੀ ਹੀ ਗੁਆਰੀ ਰੀਹੀ। ਮਹਿਲਾ ਪੰਜਵਾਂ। ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਹੈ ਸਹਿਜ ਸੁਭਾਏ। ਰਹਾਉ। ਪੀਉ ਦੁਧੇ ਪੀਉ ਦਾਦੇ ਕਾ, ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ।
ਸੰਗਤ ਜੀ, ਪਰਿਕਰਮਾ ਕਰਕੇ ਦੂਸਰੇ ਪਾਸੇ ਆਉਂਦੇ ਹਾਂ ਆਪਾਂ, ਤਾਂ ਇੱਥੇ ਬਣਿਆ ਜੀ ਭੋਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਆਜੋ ਜੀ, ਕਰਦੇ ਹਾਂ ਦਰਸ਼ਨ, ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ। ਸਤਨਾਮ ਸ਼੍ਰੀ ਵਾਹਿਗੁਰੂ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਭੋਰਾ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰਦੁਆਰਾ ਮਰਦੋ ਸਾਹਿਬ। ਹਾਂਜੀ ਸੰਗਤ ਜੀ, ਆਪਾਂ ਪਾਤੇ ਚੱਲੇ ਜੀ ਗੁਰਦੁਆਰਾ ਮਰਦੋ ਸਾਹਿਬ ਤੋਂ। ਹੁਣ ਆਪਾਂ ਪਹੁੰਚਾਂਗੇ ਗੁਰਦੁਆਰਾ ਲਖਨੌਰ ਸਾਹਿਬ, ਗੁਰੂ ਜੀ ਦਾ ਨਾਨਕਾ ਘਰ ਤੇ ਮਾਤਾ ਗੁਜਰ ਕੌਰ ਜੀ ਦਾ ਪੇਕਾ ਘਰ। ਲਖਨੌਰ ਸਾਹਿਬ ਤੋਂ ਗੁਰਦੁਆਰਾ ਮਰਦੋ ਸਾਹਿਬ ਦੀ ਦੂਰੀ ਹੈ ਸਾਢੇ ਤਿੰਨ ਕਿਲੋਮੀਟਰ ਦੀ, ਤੇ ਲਖਨੌਰ ਸਾਹਿਬ ਤੋਂ ਗੁਰਦੁਆਰਾ ਜਿਹੜਾ ਗੇਂਦਸਰ ਸਾਹਿਬ ਆ ਜੀ, ਉਹਦੀ ਦੂਰੀ ਵੀ ਇੰਨੀ ਕੁ ਬਣਦੀ ਹੈ, ਤਿੰਨ ਸਾਢੇ ਤਿੰਨ ਕਿਲੋਮੀਟਰ ਹੀ। ਲਖਨੌਰ ਸਾਹਿਬ ਇਹਨਾਂ ਦੋਨਾਂ ਗੁਰੂ ਘਰਾਂ ਦੇ ਬਿਲਕੁਲ ਵਿਚਕਾਰ ਪੈਂਦਾ। ਤੇ ਗੁਰੂ ਜੀ ਦੀ ਇਤਿਹਾਸ ਦਾ ਆਪਾਂ ਤੁਹਾਨੂੰ ਸਾਂਝਾ ਕਰ ਹੀ ਦਿੱਤਾ ਵੀ ਗੁਰੂ ਜੀ ਇੱਧਰ ਖੁੱਦੋ ਖੁੰਡੀ ਖੇਡਣ ਆਉਂਦੇ ਸੀ, ਜਿਹਨੂੰ ਕਿ ਆਪਾਂ ਹੁਣ ਹਾਕੀ ਕਹਿ ਦਿੰਦੇ ਹਾਂ। ਆ ਜਾਓ, ਹੁਣ ਪਹੁੰਚਦੇ ਹਾਂ ਗੁਰਦੁਆਰਾ ਲਖਨੌਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹੁੰਚ ਗਏ ਹਾਂ ਜੀ ਆਪਾਂ ਗੁਰਦੁਆਰਾ ਸ਼੍ਰੀ ਲਖਨੌਰ ਸਾਹਿਬ, ਪਾਤਸ਼ਾਹੀ ਦਸਵੀਂ। ਆਜੋ ਜੀ, ਚੱਲਦੇ ਹਾਂ ਗੁਰੂ ਘਰ, ਕਰਦੇ ਹਾਂ ਦਰਸ਼ਨ, ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ। ਤੇ ਆਹ ਰਸਤਾ ਚੱਲ ਜਾਂਦਾ ਭਾਣੋ ਖੇੜੀ, ਜਿਹੜਾ ਆਪਾਂ ਦੱਸਿਆ ਵੀ ਗੁਰਦੁਆਰਾ ਗੇਂਦਸਰ ਆ, ਉੱਥੇ ਵੀ ਆਪਾਂ ਦਰਸ਼ਨ ਕਰਨ ਜਾਵਾਂਗੇ ਅੱਜ ਹੀ। ਤੇ ਪਹਿਲਾਂ ਇੱਧਰ ਕਰਦੇ ਹਾਂ ਦਰਸ਼ਨ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਸੰਗਤ ਜੀ, ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸ਼੍ਰੀ ਲਖਨੌਰ ਸਾਹਿਬ, ਪਾਤਸ਼ਾਹੀ ਦਸਵੀਂ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦਾ ਨਾਨਕਾ ਘਰ ਤੇ ਮਾਤਾ ਗੁਜਰ ਕੌਰ ਜੀ ਦਾ ਪੇਕਾ ਘਰ। ਸੰਗਤ ਜੀ, ਇਤਿਹਾਸ ਬਾਰੇ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦਸ਼ਮੇਸ਼ ਪਿਤਾ ਜੀ ਬਾਲ ਗੋਬਿੰਦ ਰਾਏ ਮਾਤਾ ਗੁਜਰ ਜੀ ਅਤੇ ਮਾਮਾ ਕਿਰਪਾਲ ਚੰਦ ਜੀ ਨਾਲ ਛੋਟੀ ਉਮਰ ਵਿੱਚ ਪਟਨਾ ਸਾਹਿਬ ਤੋਂ ਆਉਂਦੇ ਹੋਏ ਲਗਭਗ ਛੇ ਮਹੀਨੇ ਰੁਕੇ ਸਨ। ਦੁਸਹਿਰੇ ਵਾਲੇ ਦਿਨ ਬਾਲ ਗੋਬਿੰਦ ਰਾਏ ਜੀ ਦੇ ਮਾਮਾ ਕਿਰਪਾਲ ਚੰਦ ਨੇ ਦਸਤਾਰਬੰਦੀ ਲਖਨੌਰ ਸਾਹਿਬ ਕੀਤੀ ਸੀ। ਇਸ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨਾਨਕਾ ਘਰ ਅਤੇ ਉਹਨਾਂ ਦੀ ਪੂਜਨੀਕ ਮਾਤਾ ਗੁਜਰੀ ਜੀ ਦਾ ਪੇਕਾ ਘਰ ਹੋਣ ਦਾ ਮਾਣ ਪ੍ਰਾਪਤ ਹੈ। ਇਸ ਪਵਿੱਤਰ ਸਥਾਨ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਅਤੇ ਉਹਨਾਂ ਦੇ ਸੁਪੁੱਤਰ ਸ੍ਰੀ ਚੰਦ ਜੀ ਮਹਾਰਾਜ ਜੀ ਦੀ ਵੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ 'ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀਆਂ ਪਰਾਤਾਂ, ਪਵਿੱਤਰ ਖੂਹ ਬਾਉਲੀ ਸਾਹਿਬ, ਉਸ ਸਮੇਂ ਦੀਆਂ ਇਤਿਹਾਸਕ ਯਾਦਗਾਰਾਂ, ਦੋ ਤੀਰ, ਜਮਦਾੜ, ਕਟਾਰ, ਪਲੰਘ ਸਾਹਿਬ, ਢਾਲ ਸੁਸ਼ੋਭਿਤ ਹਨ। ਉਹਨਾਂ ਦੇ ਵੀ ਸੰਗਤ ਜੀ ਆਪ ਜੀ ਨੂੰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਇਹ ਸੀ ਇਤਿਹਾਸ ਬਾਰੇ ਜਾਣਕਾਰੀ ਜੋ ਆਪ ਜੀ ਨਾਲ ਸਾਂਝੀ ਕੀਤੀ ਜੀ। ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਸਭ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਕਰਦੇ ਹਾਂ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਤੇ ਮਾਤਾ ਗੁਜਰ ਕੌਰ ਜੀ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਜੀ। ਮਾਤਾ ਗੁਜਰੀ ਜੀ ਦੀਆਂ ਦੋ ਪਰਾਤਾਂ ਸੰਗਤ ਜੀ, ਕਰੋ ਜੀ ਦਰਸ਼ਨ। ਦਸਮ ਪਾਤਸ਼ਾਹ ਜੀ ਦੀ ਢਾਲ ਆ ਜੀ, ਉਹ ਜਿਹੜੀ ਆਪ ਜੀ ਕਰ ਰਹੇ ਹੋ ਦਰਸ਼ਨ। ਵਾਹਿਗੁਰੂ ਜੀ। ਸੰਗਤ ਜੀ, ਆਹ ਦੋ ਪਾਵੇ ਨੇ ਜੀ ਪਲੰਘ ਦੇ, ਆਹ ਕਟਾਰ, ਤੀਰ ਹੈ ਜੀ ਬਾਲ ਗੋਬਿੰਦ ਰਾਏ ਸਾਹਿਬ ਜੀ ਦੇ ਬਾਲ ਉਮਰ ਦੇ। ਤੇ ਸੰਗਤ ਜੀ, ਦਸਵਾਂ ਪਾਤਸ਼ਾਹ ਜੀ ਦਾ ਹੱਥ ਲਿਖਤ ਹੁਕਮਨਾਮੇ ਤੇ ਬਾਲ ਗੋਬਿੰਦ ਰਾਏ ਜੀ ਦੇ ਬਚਪਨ ਸਮੇਂ ਦਾ ਜੀ ਪਲੰਘ, ਕਰੋ ਜੀ ਦਰਸ਼ਨ। ਵਾਹਿਗੁਰੂ ਜੀ, ਸਤਿਨਾਮ।
ਆਜੋ ਸੰਗਤ ਜੀ, ਕਰਦੇ ਹਾਂ ਜੀ ਦਰਸ਼ਨ ਬਾਉਲੀ ਸਾਹਿਬ ਦੇ।
ਮਾਤਾ ਗੁਜਰ ਕੌਰ ਜੀ ਦੇ ਪੇਕਾ ਘਰ ਇਸ ਸਥਾਨ ਤੇ ਬੌਲੀ ਸਾਹਿਬ ਬਣਿਆ ਹੋਇਆ ਜੀ। ਮਾਤਾ ਸਾਹਿਬ ਜੀ ਦੇ ਇਸ਼ਨਾਨ ਕਰਨ ਲਈ ਜੀ ਬੌਲੀ ਸਾਹਿਬ ਦਰਸ਼ਨ ਕਰੋ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਸੰਗਤ ਜੀ, ਕਰੋ ਜੀ ਦਰਸ਼ਨ ਮਾਤਾ ਗੁਜਰ ਕੌਰ ਜੀ ਦਾ ਆਪਣੇ ਹੱਥੀਂ ਲਵਾਇਆ ਹੋਇਆ ਖੂਹ, ਇਤਿਹਾਸਕ ਖੂਹ ਆ ਜੀ, ਪੁਰਾਤਨ ਖੂਹ ਆ ਉਸ ਸਮੇਂ ਦਾ, ਪਰ ਕਾਰ ਸੇਵਾ ਵਾਲਿਆਂ ਨੇ ਆਪਣਾ ਕਾਰਾ ਕਰ ਦਿੱਤਾ ਆ। ਅੱਜ ਤੋਂ ਇੱਕ ਸਾਲ ਪਹਿਲਾਂ ਜਦੋਂ ਆਪਾਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਪੰਜਾਬ ਨੂੰ ਜਾ ਰਹੇ ਸੀਗੇ, ਤਾਂ ਸੰਗਤ ਜੀ ਉਦੋਂ ਇਹ ਪੁਰਾਤਨ ਖੂਹ ਬਿਲਕੁਲ ਪੁਰਾਤਨ ਤਰ੍ਹਾਂ ਹੀ ਸੀਗਾ ਅਤੇ ਇੱਕ ਸਾਲ ਦੇ ਵਿੱਚ ਇਹਨੀ ਆਹ ਨਵੀਂਕਰਨ ਦੇ ਨਾਂ 'ਤੇ ਇਤਿਹਾਸਕ ਚੀਜ਼ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹਨਾਂ ਚੀਜ਼ਾਂ 'ਤੇ ਪਾਬੰਦੀ ਲੱਗਣੀ ਚਾਹੀਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੱਸਾਂਗੇ ਬੱਚਿਆਂ ਨੂੰ ਜੀ ਇਹ ਇਤਿਹਾਸਕ ਖੂਹ ਸੀ, ਪੁਰਾਤਨ ਖੂਹ ਸੀ, ਇਹਦਾ ਕਿਵੇਂ ਪਤਾ ਲੱਗੂਗਾ? ਇਹ ਮਿਟਾਉਣ 'ਤੇ ਹੋਏ ਆ ਕਾਰ ਸੇਵਾ ਵਾਲੇ ਇਤਿਹਾਸਕ ਚੀਜ਼ਾਂ ਨੂੰ। ਅਤੇ ਇੱਕ ਸਾਲ ਪਹਿਲਾਂ ਬਿਲਕੁਲ ਪੁਰਾਤਨ ਖੂਹ ਦੇ ਦਰਸ਼ਨ ਹੁੰਦੇ ਸੀਗੇ ਅਤੇ ਪੁਰਾਤਨ ਲੱਗਦਾ ਸੀ ਅਤੇ ਪੁਰਾਤਨ ਹੈ ਸੀ, ਅਤੇ ਹੁਣ ਤਾਂ ਇਹਨਾਂ ਨੇ ਨਵੀਂਕਰਨ ਕਰ ਦਿੱਤਾ ਆ। ਇਸ ਕਰਕੇ ਜਿਨ੍ਹਾਂ ਨੇ ਪਹਿਲਾਂ ਦਰਸ਼ਨ ਕਰ ਲਏ ਆ, ਉਹਨਾਂ ਨੇ ਕਰ ਲਏ ਆ, ਹੁਣ ਤਾਂ ਕਿਸੇ ਨੇ ਯਕੀਨ ਹੀ ਨਹੀਂ ਕਰਨਾ ਜੀ ਇਹ ਪੁਰਾਤਨ ਖੂਹ ਹੋਊਗਾ। ਦੇਖੋ ਜੀ, ਤੁਹਾਡੇ ਆਪ ਦੇ ਸਾਹਮਣੇ ਹੀ ਆ, ਤੁਸੀਂ ਆਪ ਦਰਸ਼ਨ ਕਰੋ ਜੀ। ਵਾਹਿਗੁਰੂ ਜੀ।
ਹਾਂਜੀ ਸੰਗਤ ਜੀ, ਆਪਾਂ ਗੁਰਦੁਆਰਾ ਲਖਨੌਰ ਸਾਹਿਬ ਦਰਸ਼ਨ ਕਰਕੇ ਹੁਣ ਇਸ ਟਾਈਮ ਆਪਾਂ ਚਾਲੇ ਪਾਏ ਆ ਗੁਰਦੁਆਰਾ ਗੇਂਦਸਰ ਸਾਹਿਬ ਜੀ, ਪਿੰਡ ਭਾਣੋ ਖੇੜੀ, ਜਿੱਥੇ ਜਿਹੜਾ ਕਿ ਇੱਥੋਂ ਆਪਾਂ ਨੂੰ ਤਿੰਨ ਕੁ ਕਿਲੋਮੀਟਰ ਦੇ ਏੜ ਗੇੜ ਬਣ ਜਾਣਾ ਆ। ਤੇ ਕਰਾਂਗੇ ਦਰਸ਼ਨ, ਲਵਾਵਾਂ ਗੁਰੂ ਚਰਨਾਂ ਦੀ ਹਾਜ਼ਰੀ, ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਇਤਿਹਾਸ ਜਿੰਨੀ ਕੁ ਜਾਣਕਾਰੀ ਆਪਾਂ ਨੇ ਕੋ ਹੋਈ। ਤੇ ਬਸ ਜੁੜੇ ਰਹੋ ਸਫਰਾਂ ਦੇ ਨਾਲ ਤੇ ਆਪਣੇ ਜੀ ਕੋਸ਼ਿਸ਼ ਕਰਾਂਗੇ ਦਰਸ਼ਨ ਕਰਵਾ ਹੁੰਦੇ ਰਹਿਣ, ਕਿਤੇ ਕੈਮਰੇ ਦੀ ਮਨਾਹੀ ਨਾ ਹੋਵੇ ਬਸ। ਵਾਹਿਗੁਰੂ ਜੀ ਮਿਹਰ ਹੀ ਰੱਖਣ, ਸਭ ਦਾ ਭਲਾ ਕਰਨਾ ਸੱਚੇ ਪਾਤਸ਼ਾਹ ਜੀ। ਆਇਓ ਜੀ, ਪਹੁੰਚਦੇ ਹੁਣ ਗੁਰਦੁਆਰਾ ਗੇਂਦਸਰ। ਧੁੰਦ ਪੈਣੀ ਹੋਈ ਹੈ ਸ਼ੁਰੂ ਤੇ ਅੱਜ ਦਾ ਪੜਾਅ ਆਪਾਂ ਕਿੱਥੇ ਕਰਨਾ, ਰਾਤ ਦਾ ਠਹਿਰਾਓ ਦੇਖਦੇ ਹਾਂ ਕਿੱਥੇ ਹੁੰਦਾ, ਉਹ ਤੁਹਾਡੇ ਨਾਲ ਸਾਂਝਾ ਆਪਾਂ ਕਰ ਹੀ ਦੇਣਾ। ਪਹਿਲਾਂ ਪਹੁੰਚਦੇ ਹਾਂ ਗੁਰਦੁਆਰਾ ਗੇਂਦਸਰ ਸਾਹਿਬ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਸੰਗਤ ਜੀ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਸ਼੍ਰੀ ਗੇਂਦਸਰ ਸਾਹਿਬ ਜੀ, ਪਾਤਸ਼ਾਹੀ ਦਸਵੀਂ, ਪਿੰਡ ਭਾਣੋ ਖੇੜੀ, ਜ਼ਿਲ੍ਹਾ ਅੰਬਾਲਾ, ਸੂਬਾ ਹਰਿਆਣਾ ਜੀ। ਸੰਗਤ ਜੀ, ਇਸ ਪਵਿੱਤਰ ਅਸਥਾਨ 'ਤੇ ਜਦੋਂ ਬਾਲਾ ਪ੍ਰੀਤਮ ਗੋਬਿੰਦ ਰਾਏ ਸਾਹਿਬ ਜੀ ਸ਼੍ਰੀ ਪਟਨਾ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ ਜਾਣ ਵੇਲੇ ਆਪਣੇ ਨਾਨਕਾ ਘਰ ਸ਼੍ਰੀ ਲਖਨੌਰ ਸਾਹਿਬ ਠਹਿਰੇ ਸਨ, ਤਾਂ ਸੰਗਤ ਜੀ, ਬਾਲਾ ਪ੍ਰੀਤਮ ਸ਼੍ਰੀ ਗੋਬਿੰਦ ਰਾਏ ਸਾਹਿਬ ਜੀ ਆਪਣੇ ਹਾਣੀ ਬੱਚਿਆਂ ਦੇ ਨਾਲ ਜਦੋਂ ਮਰਦੋ ਸਾਹਿਬ ਖੁੱਦੋ ਖੁੰਡੀ ਖੇਡ ਰਹੇ ਸੀ, ਤਾਂ ਸੰਗਤ ਜੀ, ਉਸ ਟਾਈਮ ਦੂਸਰਾ ਪਾਲਾ ਇਸ ਸਥਾਨ 'ਤੇ ਸੀ, ਗੇਂਦਸਰ ਸਾਹਿਬ। ਤਾਂ ਸੰਗਤ ਜੀ, ਜਦੋਂ ਬਾਲਾ ਪ੍ਰੀਤਮ ਗੋਬਿੰਦ ਰਾਏ ਸਾਹਿਬ ਜੀ ਨੇ ਉੱਥੋਂ ਗੇਂਦ ਮਾਰੀ ਸੀ ਮਰਦੋ ਸਾਹਿਬ ਤੋਂ, ਤਾਂ ਗੇਂਦ ਇਸ ਪਾਲੇ ਵਿੱਚ ਆ ਕੇ ਡਿੱਗੀ ਸੀ, ਗੁਰਦੁਆਰਾ ਗੇਂਦਸਰ ਜਿਸ ਸਥਾਨ 'ਤੇ ਸੁਸ਼ੋਭਿਤ ਹੈ। ਸੰਗਤ ਜੀ ਸੰਗਤ ਜੀ ਇਸ ਸਥਾਨ 'ਤੇ ਹੀ ਬਾਲਾ ਪ੍ਰੀਤਮ ਸ਼੍ਰੀ ਗੋਬਿੰਦ ਰਾਏ ਸਾਹਿਬ ਜੀ ਨੇ ਇੱਕ ਰਾਖਸ਼ ਦਾ ਸਰਪ ਦੀ ਜੂਨੀ 'ਚੋਂ ਉੱਧਾਰ ਕੀਤਾ ਸੀ। ਸੰਗਤ ਜੀ, ਇੰਨਾ ਕੁ ਇਤਿਹਾਸ ਬਾਰੇ ਜਾਣਕਾਰੀ ਸੀ ਜੋ ਆਪ ਜੀ ਨਾਲ ਸਾਂਝੀ ਕੀਤੀ। ਸੰਗਤ ਜੀ, ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਸੰਗਤ ਜੀ, ਆਪਾਂ ਗੁਰਦੁਆਰਾ ਗੇਂਦਸਰ ਸਾਹਿਬ ਤੋਂ ਦਰਸ਼ਨ ਕਰਕੇ ਚਾਲੇ ਪਾਤੇ ਆ ਜੀ। ਲਾਈਟਾਂ ਲੱਗੀਆਂ ਆ, ਹਨੇਰਾ ਹੋਇਆ ਗਿਆ ਆ ਤੇ ਇਸ ਕਰਕੇ ਅੱਜ ਰਾਤ ਦਾ ਠਹਿਰਾਓ ਆਪਾਂ ਇੱਥੋਂ ਗੁਰਦੁਆਰਾ ਗੇਂਦਸਰ ਤੋਂ ਵੀਹ ਇੱਕੀ ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ ਇਤਿਹਾਸਕ ਗੁਰੂ ਘਰ। ਤੇ ਰਾਤ ਆਪਾਂ ਅੱਜ ਗੁਰਦੁਆਰਾ ਮੰਜੀ ਸਾਹਿਬ 'ਚ ਰੁਕਾਂਗੇ ਤੇ ਦਰਸ਼ਨ ਮੇਲੇ ਕਰਾਂਗੇ ਤੇ ਜਿੰਨਾ ਹੋ ਸਕਿਆ ਆਪ ਜੀ ਨਾਲ ਕਰਵਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਤੇ ਵੀਹ ਇੱਕੀ ਕਿਲੋਮੀਟਰ ਦਾ ਗੇੜ ਆ, ਇਹ ਆਪਾਂ ਹੁਣ ਕੱਢ ਲਈਏ, ਹਨੇਰਾ ਕਾਫੀ ਹੋਇਆ ਆ ਤੇ ਮੂਹਰੇ ਆਊਟ ਸਾਈਡ ਤੋਂ ਵੀ ਗੱਡੀਆਂ ਆਉਣੀਆਂ ਆ, ਰੂਲ ਹੈ ਨਹੀਂਗਾ ਕੋਈ ਵੀ ਇੰਡੀਆ ਦੇ ਵਿੱਚ। ਆ ਤੇਰਾ ਸਾਦਕਾ ਮੋਟਰਸਾਈਕਲ ਵਾਲੇ ਵੀ ਆਂਦੇ ਉੜੇ ਆਉਂਦੇ ਆ ਗਲਤ ਰੋਡ ਤੇ ਹੀ, ਇਸ ਕਰਕੇ ਕੈਮਰਾ ਕਰ ਦਿੰਦੇ ਆ ਬੰਦ। ਮਿਲਦੇ ਆ ਜਾ ਕੇ ਗੁਰੂ ਘਰ। ਆਹੋ ਆਪੇ। ਹਾਂਜੀ, ਪਹਿਲਾਂ ਆਪਾਂ ਜਮਨਾ ਨਗਰ ਤੋਂ ਅੰਬਾਲਾ ਕੈਂਟ ਵਿੱਚ ਐਂਟਰ ਹੋਏ ਸੀਗੇ। ਅੰਬਾਲਾ ਕੈਂਟ ਤੋਂ ਹੁੰਦੇ ਹੋਏ ਆਪਾਂ ਪਹੁੰਚੇ ਸੀਗੇ ਗੁਰੂ ਜੀ ਦੇ ਨਾਨਕਾ ਘਰ ਲਖਨੌਰ, ਤੇ ਉੱਧਰ ਗੁਰੂ ਘਰ, ਤਿੰਨ ਗੁਰੂ ਘਰਾਂ ਦੇ ਆਪਾਂ ਤੁਸੀਂ ਪਿਛਲੀਆਂ ਕਲਿੱਪਾਂ 'ਚ ਦਰਸ਼ਨ ਕਰਕੇ ਹਟੇ ਹਾਂ। ਦਰਸ਼ਨ ਕਰਕੇ ਹੁਣ ਆਪਾਂ ਉੱਪਰ ਦੀ ਘੁੰਮ ਕੇ ਹੁਣ ਐਂਟਰ ਹੋ ਜਾ ਰਹੇ ਆਪਾਂ ਅੰਬਾਲਾ ਸ਼ਹਿਰ ਦੇ ਵਿੱਚ। ਪਹਿਲਾਂ ਅੰਬਾਲਾ ਕੈਂਟ 'ਚ ਐਂਟਰ ਹੋਏ ਸੀ, ਹੁਣ ਅੰਬਾਲਾ ਸ਼ਹਿਰ 'ਚ। ਤੇ ਅੰਬਾਲਾ ਸ਼ਹਿਰ ਦੇ ਵਿੱਚ ਐਂਟਰ ਹੋਣ ਲਈ ਆਪਾਂ ਤਕਰੀਬਨ ਤਕਰੀਬਨ ਹੋ ਹੀ ਗਏ ਹਾਂ, ਰੱਖ ਲਓ। ਤੇ ਆਪਾਂ ਨੂੰ ਜਿੱਥੇ ਆਪਾਂ ਰੁਕਣਾ ਇਤਿਹਾਸਕ ਗੁਰੂ ਘਰ ਮੰਜੀ ਸਾਹਿਬ, ਆਪਾਂ ਨੂੰ ਪੰਜ ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ।
ਹਾਂਜੀ ਸੰਗਤ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਓਟ ਆਸਰੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਚੱਲਦੇ ਹੋਏ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਮੰਜੀ ਸਾਹਿਬ, ਅੰਬਾਲਾ ਸ਼ਹਿਰ, ਜਿਹੜਾ ਰੋਡ ਦੇ ਉੱਤੇ, ਬਿਲਕੁਲ ਰੋਡ ਦੇ ਉੱਤੇ ਸਥਿਤ ਆ। ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ, ਇਤਿਹਾਸਕ ਗੁਰੂ ਘਰ। ਤੇ ਕਿਲੋਮੀਟਰ ਅੱਜ ਦੇ ਨੱਬੇ ਕੇ ਬਣੇ ਆ। ਵੈਸੇ ਆਪਣੇ ਕਿਲੋਮੀਟਰ ਚਾਹੇ ਨੱਬੇ ਹੋਣ ਤੇ ਚਾਹੇ ਇੱਕ ਸੌ ਨੱਬੇ ਹੋਣ, ਸਮਾਂ ਆਪਾਂ ਨੂੰ ਆਹ ਹੋ ਹੀ ਜਾਂਦਾ ਆ ਤੇ ਲਾਈਟਾਂ ਲੱਗੇ ਜਾਂਦੀਆਂ, ਪਤਾ ਨਹੀਂ ਕੀ ਚੱਕਰ ਆ। ਤੇ ਠੀਕ ਹੈ ਜੀ, ਆਪਾਂ ਜਿਹੜੇ ਦਰਸ਼ਨ ਮੇਲੇ ਆ ਤੁਹਾਨੂੰ ਸਵੇਰ ਨੂੰ ਕਰਵਾਵਾਂਗੇ ਤੇ ਸਵੇਰ ਨੂੰ ਹੀ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਾਂਗੇ।
ਹਾਂਜੀ ਜੀ, ਅੱਜ ਦੀ ਵੀਡੀਓ ਦੀ ਆਪਾਂ ਕਰਦੇ ਹਾਂ ਇੱਥੇ ਸਮਾਪਤੀ ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਸਵੇਰ ਨੂੰ। ਕੱਲ੍ਹ ਨੂੰ ਵੀ ਆਪਾਂ ਦਰਸ਼ਨ ਕਰਾਂਗੇ ਚਾਰ ਗੁਰੂ ਘਰਾਂ ਦੇ, ਇਤਿਹਾਸਕ ਗੁਰੂ ਘਰਾਂ ਦੇ, ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ, ਤੇ ਜੁੜੇ ਰਹੋ ਸਫਰਾਂ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ ਸਫਰਾਂ ਨਾਲ ਜੁੜਨ ਲਈ ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਸਵੇਰ ਨੂੰ ਜੀ। ਤਦ ਤੱਕ ਲਈ ਰੁੜਕੀ ਵਾਲੇ ਦੇ ਰੁੜਕੇ ਦੇ ਕੋਲੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।